ਸਵੇਰ ਦੀ ਸ਼ੁਰੂਆਤ ਚਾਹ ਦੇ ਨਾਲ ਸਟਾਰਟ ਹੋ ਚੁੱਕੀ ਆ ਤੇ ਅੱਜ ਹੈਗੀ ਆ 19 ਸਤੰਬਰ ਸਾਲ 2025। ਸਮਾਂ 6 ਕੁ ਵੱਜ ਗਿਆ ਤੇ ਆਪਾਂ 4:30, 5 ਵਜੇ ਉੱਠ ਖੜ੍ਹੇ ਸੀਗੇ। ਬਹੁਤ ਉੱਠ ਕੇ ਗੱਲਾਂ ਬਾਤਾਂ ਮਾਰੀ ਗਏ ਤੇ ਪਏ ਰਹੇ, ਠੰਡਾ ਜਿਹਾ ਮੌਸਮ ਸੀਗਾ। ਤੇ ਹੁਣ ਵੀ ਆਪਦਾ ਨਹਾ ਧੋ ਕੇ, ਫਰੈਸ਼ ਹੋ ਕੇ, ਚਾਹ ਪੀ ਕੇ ਤੇ ਇੱਥੋਂ ਚੱਲਦੇ ਆਂ। ਤੇ ਮੇਰੇ ਵੱਲੋਂ ਸਾਰਿਆਂ ਨੂੰ ਨਾਲੇ ਪਿਆਰ ਭਰੀ ਸਤਿ ਸ਼੍ਰੀ ਅਕਾਲ, ਪਹਿਲਾਂ ਆਪਾਂ ਭੁੱਲ ਗਏ ਸੀਗੇ। ਤੇ ਬਾਕੀ ਇੱਥੋਂ ਦਾ ਸਫ਼ਰ ਅੱਜ ਹੈਗਾ 150 ਕਿਲੋਮੀਟਰ ਦਾ ਜਾਣਾ ਹੈਗਾ। ਆਪਾਂ ਕਿੱਥੇ ਜਾਣਾ ਬਾਈ? ਭੁੱਲ ਗਿਆ ਬਾਈ ਮੈਂ। ਜਬਲਪੁਰ ਜਾਣਾ ਆਪਾਂ। ਤੇ ਮਿਲਦੇ ਆਂ ਫਿਰ ਅੱਜ ਜਬਲਪੁਰ, ਉੱਥੇ ਗੁਰਦੁਆਰਾ ਸਾਹਿਬ ਹੈਗਾ, ਉੱਥੇ ਚੱਲ ਕੇ ਆਪਾਂ ਰਿਹਾਇਸ਼ ਦਾ ਕਰਦੇ ਆਂ ਪਤਾ। ਬਾਕੀ ਜੋ ਪ੍ਰਮਾਤਮਾ ਨੂੰ ਮਨਜ਼ੂਰ ਉਹੀ ਟਿਕਾਣਾ ਬਣਦਾ, ਕਿਉਂਕਿ ਆਪਾਂ ਪਿਛਲੇ 2 ਦਿਨਾਂ ਤੋਂ ਸੋਚਦੇ ਸੀਗੇ ਵੀ ਗੁਰਦੁਆਰਾ ਸਾਹਿਬ ਰਵਾਂਗੇ। ਪਿੱਛੇ ਵੀ ਆਪਣਾ ਸਬੱਬ ਹੋਰ ਕਿਤੇ ਬਣਿਆ, ਰਾਤ ਵੀ ਆਪਣਾ ਇੱਥੇ ਸਬੱਬ ਬਣਿਆ। ਬਾਕੀ ਜਿਵੇਂ ਜਿਵੇਂ ਸਬੱਬ ਬਣਦਾ, ਉਵੇਂ ਉਵੇਂ ਬਣਦੇ ਜਾਂਦੇ ਰਾਹ, ਬਸ ਆਪੇ ਆਪੇ ਰਾਹ ਲੀਕੇ ਹੁੰਦੇ ਆ ਗੁਰੂ ਮਹਾਰਾਜ ਨੇ। ਬਸ ਵੀ ਜਿਵੇਂ ਆਪਾਂ ਚੱਲਦੇ ਆਂ, ਉਵੇਂ ਉਵੇਂ ਸਾਰੇ ਰਾਹ ਬਣੀ ਜਾਂਦੇ ਵੀ। ਤੇ ਚਲੋ ਫਿਰ ਬੰਨ੍ਹਦੇ ਆਂ ਸਮਾਨ ਸਮੂਨ, ਚਾਹ ਪੀ ਕੇ ਇਹਦੂੰ ਬਾਅਦ ਚੱਲਦੇ ਆਂ। ਇੱਕ ਕੱਪ ਚਾਹ ਖਤਮ ਕਰਨ ਤੋਂ ਬਾਅਦ ਇੱਕ ਹੋਰ, ਕਿਉਂਕਿ ਆਪਣਾ ਬਣਦਾ ਨਹੀਂ ਕੁਛ। ਪਹਿਲਾਂ ਆਪਾਂ ਚਾਹ ਘੱਟ ਪੀਂਦੇ ਸੀਗੇ, ਹੁਣ ਸਫ਼ਰਾਂ ਤੇ ਵੱਧ ਲੱਗ ਗਏ, ਕਿਉਂਕਿ ਚਾਹ ਬਿਨਾਂ ਨਾ ਗੱਡੀ ਜਿਹੀ ਖਿੱਚੀ ਨਹੀਂ ਜਾਂਦੀ। ਤੇ ਚਾਹ ਪੀ ਕੇ ਐਨ ਨਜ਼ਾਰਾ ਆ ਜਾਂਦਾ, ਤੇ ਉਹ ਵੀ ਸਵੇਰ ਦੀ ਤਾਂ ਬਾਹਲਾ ਹੀ। ਤੇ ਬਾਈ ਹੋਣੀ ਵੀ ਅੰਕਲ ਜੀ ਕਰਕੇ ਕਹਿੰਦੇ ਵੀ ਆਪੇ ਹੀ ਪਾ ਲਓ ਚਾਹ, ਉੱਥੇ ਕੇਤਲੀ 'ਚ ਪਈ ਆ, ਜਿੰਨੀ ਲੋੜ ਆ। ਬਾਕੀ ਆਪਾਂ ਭਰ ਲਿਆ ਕੱਪ। ਸਾਈਕਲ ਤੇ ਸਮਾਨ ਸਮੂਨ ਬੰਨ੍ਹ ਕੇ ਤੇ ਚੱਲ ਪਏ ਅੰਕਲ ਜੀ ਦੇ ਢਾਬੇ ਤੋਂ। ਤੇ ਅੰਕਲ ਜੀ ਉੱਠ ਖੜ੍ਹੇ ਸੀਗੇ, ਆਪਾਂ ਮਿਲ ਕੇ ਅੰਕਲ ਜੀ ਨੂੰ ਤੇ ਇੱਥੋਂ ਚਾਲੇ ਪਾਉਣ ਲੱਗੇ ਆਂ ਹੁਣ। ਤੇ ਅੰਕਲ ਜੀ ਦਾ ਢਾਬਾ, ਪਾਲ ਸਿੰਘ ਢਾਬਾ, ਇਹ ਹੈਗਾ ਕਟਨੀ ਤੋਂ 40 ਕਿਲੋਮੀਟਰ ਪਹਿਲਾਂ। ਇੱਧਰ ਇੰਡੀਅਨ ਆਇਲ ਦਾ ਪੰਪ ਆ ਤੇ ਇੱਧਰ ਐਸ਼ਰ ਪੰਪ ਆ ਤੇ ਇੱਦੂੰ ਉਰਲੇ ਪਾਸੇ ਢਾਬਾ ਵਾ। ਤੇ ਬਾਕੀ ਅੰਕਲ ਜੀ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਸੁਭਾਅ। ਤੇ ਅੰਕਲ ਜੀ ਕਹਿੰਦੇ ਵੀ ਜੇ ਕੋਈ ਬੱਸ ਵਾਲਾ ਆਵੇ ਜਾਂ ਕੋਈ ਵੀ ਯਾਤਰੂ ਆਵੇ ਵੀ ਉਹਨਾਂ ਨੂੰ ਰੋਟੀ ਪਾਣੀ ਦਾ ਕੋਈ ਪੈਸਾ ਨਹੀਂ ਲਿਆ ਜਾਂਦਾ, ਤੇ ਆਪਣੇ ਤੋਂ ਵੀ ਕੋਈ ਪੈਸਾ ਨਹੀਂ ਲਿਆ। ਵਧੀਆ ਰਿਹਾਇਸ਼, ਅੰਕਲ ਜੀ ਨੇ ਆਪਾਂ ਨੂੰ ਬਿਸਤਰੇ ਦਿੱਤੇ ਰਹਿਣ ਵਾਸਤੇ। ਤੇ ਬਾਕੀ ਅੰਕਲ ਜੀ ਨੇ ਹੁਣ ਆਪਾਂ ਨੂੰ 500 ਰੁਪਈਆ ਵੀ ਦਿੱਤਾ ਨਾਲ ਜਾਣ ਵਾਸਤੇ, ਆਪਾਂ ਲੈਂਦੇ ਨਹੀਂ ਸੀਗੇ, ਪਰ ਅੰਕਲ ਜੀ ਕਹਿੰਦੇ ਵੀ ਤੁਹਾਨੂੰ ਲੋੜ ਪਊਗੀ ਰਸਤੇ 'ਚ, ਤੁਸੀਂ ਲੰਗਰ ਪ੍ਰਸ਼ਾਦਾ ਛਕ ਲਿਓ। ਤੇ ਅੰਕਲ ਜੀ ਨੂੰ ਪ੍ਰਮਾਤਮਾ ਲੰਬੀਆਂ ਉਮਰਾਂ ਬਖਸ਼ਣ। ਤੇ ਅੰਕਲ ਜੀ ਆਹੀ ਮਹੀਨਾ ਢਾਬਾ ਚਲਾਉਣਗੇ ਤੇ ਇਹਦੂੰ ਅੱਗੇ ਬਸ ਪਿੰਡ ਚਲੇ ਜਾਣਗੇ। ਕਹਿੰਦੇ ਵੀ ਹੁਣ ਪਿੰਡ ਰਵਾਂਗੇ, ਬਹੁਤ ਟਾਈਮ ਬਾਹਰ ਰਹਿ ਲਏ। ਤੇ ਆਪਾਂ ਵੀ ਚੱਲਦੇ ਆਂ ਫਿਰ ਅੱਗੇ ਦੇ ਸਫ਼ਰ ਤੇ। ਤੇ ਠੀਕ ਹੈ ਜੀ, ਮਿਲਦੇ ਆਂ ਫਿਰ ਅੱਜ ਅੱਗੇ ਸਫ਼ਰ ਤੇ।
ਅੱਜ ਦਾ ਸਾਰਾ ਸਫ਼ਰ ਵੀ ਪਹਾੜਾਂ ਦੇ ਨਾਲ ਨਾਲ ਹੀ ਰਹੂਗਾ। ਬਹੁਤ ਵਧੀਆ ਸਫ਼ਰ ਆ, ਚਾਰ ਚੁਫੇਰੇ ਤੁਸੀਂ ਦੇਖ ਸਕਦੇ ਹੋ, ਬੜਾ ਵਧੀਆ ਆਨੰਦ ਆ ਰਿਹਾ ਪੂਰਾ। ਤੇ ਜਿਵੇਂ ਜਿਵੇਂ ਆਪਾਂ ਤਖਤ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ ਵਧ ਰਹੇ ਹਾਂ, ਉਵੇਂ ਉਵੇਂ ਆਪਾਂ ਜਲਦੀ ਜਲਦੀ ਉੱਠਦੇ ਹਾਂ। ਅੱਜ ਵੀ ਆਪਾਂ ਬਹੁਤ ਛੇਤੀ ਉੱਠੇ ਸੀਗੇ ਤੇ ਮਤਲਬ ਮਨ ਨੂੰ ਬੜੀ ਖੁਸ਼ੀ ਹੋ ਰਹੀ ਹੈ ਤੇ ਆਪਦੀ ਆਪ ਹੀ ਅੱਖ ਖੁੱਲ੍ਹਦੀ ਹੈ। ਨੀਂਦ ਨੂੰਦ ਦਾ ਕੋਈ ਚੱਕਰ ਨਹੀਂ ਗਾ, ਨੀਂਦ ਵਧੀਆ ਪੂਰੀ ਹੋ ਜਾਂਦੀ ਆ ਤੇ ਕੋਈ ਥਕਾਵਟ ਵਾਲੀ ਗੱਲ ਨਹੀਂ, ਸਭ ਵਧੀਆ ਚੱਲ ਰਿਹਾ। ਤੇ ਨਿਸ਼ਾਨ ਸਾਹਿਬ ਝੂਲ ਰਹੇ ਆ ਪੂਰੇ। ਚੜ੍ਹਦੀ ਕਲਾ 'ਚ ਆਪਾਂ ਵੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਪੂਰੀ ਕਿਰਪਾ ਵਾ। ਤੇ ਬਾਕੀ ਤੁਸੀਂ ਵੀ ਸਾਰੇ ਚੜ੍ਹਦੀ ਕਲਾ 'ਚ ਰਹੋ, ਸਾਰੀ ਦੁਨੀਆ ਚੜ੍ਹਦੀ ਕਲਾ 'ਚ ਰਵੇ। ਜਬਲਪੁਰ ਦਿਖਾਉਂਦਾ ਇੱਥੋਂ 100 ਕਿਲੋਮੀਟਰ ਤੇ ਆਪਾਂ ਆ ਗਏ ਹਾਂ 37 ਕਿਲੋਮੀਟਰ ਹੁਣ ਤੱਕ। ਤੇ ਕਟਨੀ ਉੱਧਰ ਰਹਿ ਗਿਆ ਸਾਈਡ ਤੇ, ਤੇ ਆਪਾਂ ਬਾਈਪਾਸ ਆ ਗਏ ਆ। ਵਧੀਆ ਰੋਡ ਆ ਤੇ ਚੱਲਦੇ ਆ ਹੁਣ ਹੌਲੀ ਹੌਲੀ। ਅਗਲਾ ਮਾਰਾਂਗੇ ਸਟਾਪ ਆਪਾਂ ਜਦੋਂ 12 ਵੱਜ ਗਏ, ਹਜੇ 9 ਵਜੇ ਆ। ਪੁਲ ਦੇ ਉੱਤੋਂ ਸਾਈਕਲ ਜਾਂਦਾ ਉੱਡਦਾ ਪੂਰਾ। ਪੁਲ ਤੇ ਜ਼ੋਰ ਵੀ ਲੱਗਦਾ ਸਾਈਕਲ ਚੜ੍ਹਾਉਂਦੇ ਤੇ ਜਦੋਂ ਉਤਰਦੇ ਉਦੋਂ ਨਜ਼ਾਰੇ ਵੀ ਆਉਂਦੇ ਆ। 4 ਘੰਟੇ ਤਕਰੀਬਨ ਆਪਾਂ 60 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਰੁਕੇ ਸੀਗੇ ਰੋਟੀ ਪਾਣੀ ਵਾਸਤੇ। ਇੱਥੋਂ ਰਹਿ ਗਿਆ ਅੱਗੇ 80-82 ਕਿਲੋਮੀਟਰ। ਤੇ ਇੱਕ ਸਟਾਪ ਆਪਾਂ ਹੋਰ ਚਾਹ ਦਾ ਮਾਰਾਂਗੇ ਤੇ ਰੋਟੀ ਆਰਡਰ ਕੀਤੀ ਵੀ ਆ ਤੇ ਅੱਧ ਪਚੱਧੀ ਆ ਗਈ ਆ। ਤੇ ਬਾਕੀ ਸੇਬ ਭਾਜੀ ਆਰਡਰ ਕੀਤੀ, ਅੱਜ ਆਉਂਦੀ ਆ ਫਿਰ। ਅੱਗੇ ਦਾਲ, ਅੱਜ ਸੇਬ ਭਾਜੀ। ਇੱਥੇ ਰੁਕੇ ਆਪਾਂ ਬਈ, ਪਤਾ ਨਹੀਂ ਕੀ ਨਾਂ ਹੋਟਲ ਦਾ। ਰੋਡ ਤੇ ਜਾਂਦੇ ਜਾਂਦੇ ਪੰਜਾਬੀ ਬਾਈ ਹੁਣਾਂ ਨਾਲ ਫੇਰ ਮੁਲਾਕਾਤ ਤੇ ਚਾਹ ਫੇਰ। ਕੱਲ੍ਹ ਵਾਲੇ ਬਾਈ ਮਸ਼ੀਨ ਦਾ ਸੈੱਟ ਬੈੱਟ ਕਰੀ ਜਾਂਦੇ ਸਾਰਾ ਕੁਝ। ਤੇ ਇੱਧਰੋਂ ਮੀਂਹ ਦਾ ਮੌਸਮ ਵੀ ਹੋ ਗਿਆ ਤੇ ਵਾਟ ਆਪਣੀ ਹਜੇ ਪਈ ਆ 65-70 ਕਿਲੋਮੀਟਰ। ਚੱਲਦੇ ਆ ਚਾਹ ਪੀ ਕੇ। ਬਾਈਆਂ ਦੀ ਇੱਥੇ ਪੰਜਾਬੀਆਂ ਦੀ ਆਪਣੀ ਦੀ ਦੁਕਾਨ ਆ, ਨਾਭੇ ਵਾਲਿਆਂ ਦੀ, ਤੇ ਸਪੇਅਰ ਪਾਰਟ ਦਾ ਸਾਰੇ ਪੰਜਾਬੀਆਂ ਦੀ ਇੱਥੇ ਕੰਬਾਈਨਾਂ ਕਮੂਨਾਂ ਦਾ ਸਾਰਾ ਮਿਲਦਾ। ਤੇ ਮੀਂਹ ਹਟ ਗਿਆ ਸੀਗਾ ਤੇ ਹੁਣ ਆਪਾਂ ਚੱਲਦੇ ਆਂ ਅੱਗੇ ਵੱਲ ਨੂੰ। ਤੇ ਪਾਣੀ ਜਿਹਾ ਵਾਹਵਾ ਖੜ੍ਹਾਤਾ ਮੀਂਹ ਨੇ ਤੇ ਮੌਸਮ ਠੰਡਾ ਹੋ ਗਿਆ। ਹੁਣ ਖਿੱਚਦੇ ਆਂ ਸਫ਼ਰ। 70 ਕਿਲੋਮੀਟਰ ਗੁਰਦੁਆਰਾ ਸਾਹਿਬ ਇੱਥੋਂ ਤੇ ਸਮਾਂ 1 ਵਜੇ ਦਾ ਹੋ ਗਿਆ। ਉਮੀਦ ਆ ਵੀ ਪਹੁੰਚ ਜਾਂਗੇ 5, 5:30 ਵਜੇ ਨੂੰ। 3 ਕੁ ਵੱਜ ਗਏ ਤੇ ਆਪਾਂ 106 ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ। ਲਗਾਤਾਰ ਆਪਣੀ 7 ਘੰਟੇ ਦੀ ਪੈਡਲਿੰਗ ਹੋ ਗਈ ਹੈ ਤੇ ਹੁਣ ਥੰਬਸ ਅਪ ਤੇ ਨਾਲ ਕੁਰਕੁਰੇ।
ਪੌਪਕੌਰਨ। ਤੇ ਰਹਿ ਗਿਆ 38 ਕਿਲੋਮੀਟਰ ਦਾ ਸਫ਼ਰ ਹੋਰ, ਤੇ ਚੱਲਦੇ ਆਂ ਥੋੜ੍ਹੀ ਜਿਹੀ ਐਨਰਜੀ ਲੈ ਕੇ ਇਹ ਤੋਂ ਬਾਅਦ ਅੱਗੇ। ਪਹੁੰਚ ਗਏ ਹਾਂ ਤਕਰੀਬਨ ਸ਼ਹਿਰ ਦੇ ਵਿੱਚ ਆਪਾਂ ਤੇ ਗੁਰਦੁਆਰਾ ਸਾਹਿਬ ਨੂੰ ਜਾ ਰਹੇ ਹਾਂ। ਪੁਲ ਉਧਰ ਹੀ ਜਾ ਰਿਹਾ। ਰਹਿ ਗਿਆ 2.5 ਕਿਲੋਮੀਟਰ ਤੇ ਚੱਲ ਕੇ ਬਾਬਾ ਜੀ ਨੂੰ ਪੁੱਛਦੇ ਹਾਂ ਕਮਰੇ ਦਾ। 9 ਘੰਟਿਆਂ ਦੀ ਪੈਡਲਿੰਗ ਕਰਨ ਤੋਂ ਬਾਅਦ ਆਪਾਂ 145 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਗੁਰਦੁਆਰਾ ਸਾਹਿਬ ਜਬਲਪੁਰ ਪਹੁੰਚ ਗਏ ਹਾਂ ਤੇ ਅੱਜ ਦਾ ਸਫ਼ਰ ਬਹੁਤ ਵਧੀਆ ਰਿਹਾ ਤੇ ਆਪਾਂ ਨੂੰ ਇੱਥੇ ਹਾਲ ਮਿਲ ਗਿਆ ਵਾ ਰਹਿਣ ਵਾਸਤੇ। ਸਾਈਕਲ ਆਪਾਂ ਅੰਦਰ ਹੀ ਲਾਤੇ ਆ ਤੇ ਇੱਥੇ ਆਪਣਾ ਰਹਿਣ ਬਸੇਰਾ। ਤੇ ਨਹਾ ਧੋ ਕੇ ਹੁਣ ਆਪਾਂ ਲੰਗਰ ਪ੍ਰਸ਼ਾਦਾ ਛਕਦੇ ਹਾਂ ਤੇ ਲੰਗਰ 9 ਕੁ ਵਜੇ ਸਟਾਰਟ ਹੋਊਗਾ। ਬਾਕੀ ਗੁਰਦੁਆਰਾ ਸਾਹਿਬ ਵਿਖੇ ਲੰਗਰ ਬਾਕੀ ਦਿਨ ਨਹੀਂ ਹੁੰਦਾ ਗਾ, ਇਕੱਲੇ ਸ਼ੁੱਕਰਵਾਰ ਹੁੰਦਾ। ਤੇ ਆਪਣਾ ਅੱਜ ਵਧੀਆ ਰਿਹਾ ਕਿਉਂਕਿ ਅੱਜ ਸ਼ੁੱਕਰਵਾਰ ਆ ਤੇ ਅੱਜ ਲੰਗਰ ਪ੍ਰਸ਼ਾਦਾ ਬਣਿਆ ਹੋਇਆ। ਤੇ ਅੱਜ ਦਾ ਦਿਨ ਬਹੁਤ ਹੀ ਖੂਬਸੂਰਤ ਸੀਗਾ ਤੇ ਵਧੀਆ ਸਫ਼ਰ ਰਿਹਾ ਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈਗੀ। ਤੇ ਹੁਣ ਜਦੋਂ ਆਪਾਂ ਪਹੁੰਚੇ ਉਦੋਂ ਮੀਂਹ ਬਹੁਤ ਆਇਆ ਤੇ ਰਾਹ ਦੇ ਵਿੱਚ ਵੀ ਮੀਂਹ ਆਇਆ ਸੀ। ਉਦੋਂ ਆਪਣੇ ਪੰਜਾਬੀ ਬਾਈ ਮਿਲ ਗਏ, ਆਪਾਂ ਚਾਹ ਪੀਣ ਰੁਕੇ ਹੋਏ ਸੀਗੇ ਤੇ ਓਨੇ ਚਿਰ 'ਚ ਮੀਂਹ ਆ ਕੇ ਤੇ ਹਟ ਗਿਆ। ਤੇ ਬਾਕੀ ਕੱਲ੍ਹ ਦਾ ਸਫ਼ਰ ਆਪਣਾ ਉਹ ਵੀ 130-40 ਕਿਲੋਮੀਟਰ ਦਾ ਹੀ ਆ ਤੇ ਉਮੀਦ ਕਰਦੇ ਹਾਂ ਉਹ ਵੀ ਵਧੀਆ ਹੋਊਗਾ। ਤੇ ਹੁਣ ਜਿਵੇਂ ਜਿਵੇਂ ਆਪਾਂ ਜਾ ਰਹੇ ਹਾਂ ਤਖਤ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ ਤੇ ਸਫ਼ਰ ਬਹੁਤ ਸੋਹਣਾ ਨਿਬੜਦਾ, ਐਂ ਲੱਗਦਾ ਵੀ ਜਿਵੇਂ ਬਾਬਾ ਜੀ ਆਪ ਨਾਲ ਨਾਲ ਨੇ। ਕੱਲ੍ਹ ਦਾ ਸਫ਼ਰ ਆਪਣਾ ਇੱਥੋਂ ਰਹੂਗਾ ਸਿਵਨੀ ਵੱਲ ਦਾ, ਜੋ ਇੱਥੋਂ ਹੈਗਾ 125 ਕਿਲੋਮੀਟਰ ਦੂਰ। ਉੱਥੇ ਵੀ ਗੁਰੂ ਘਰ ਹੈਗਾ ਤੇ ਆਪਾਂ ਉੱਥੇ ਕੱਲ੍ਹ ਨੂੰ ਕਰਾਂਗੇ ਟਿਕਾਣਾ। ਤੇ ਬਾਕੀ ਹੁਣ ਆਪਾਂ ਰਹਿ ਗਏ ਹਾਂ ਇੱਥੋਂ 600 ਕਿਲੋਮੀਟਰ ਦੂਰ ਤੇ ਬੜਾ ਆਨੰਦ ਆ ਰਿਹਾ ਵਾ, ਬਹੁਤ ਵਧੀਆ ਲੱਗਦਾ। ਤੇ ਹੁਣ ਤਾਂ ਸਾਈਕਲ ਜਾਣੀ ਐਂ ਲੱਗਦਾ ਵੀ ਗੁਰੂ ਸਾਹਿਬ ਨਾਲ ਅੰਗ ਸੰਗ ਆ ਤੇ ਆਪ ਹੀ ਬਾਬਾ ਜੀ ਪੈਡਲ ਮਰਵਾਈ ਜਾਂਦੇ ਆ। ਤੇ ਬਾਕੀ ਉਹਨਾਂ ਦੀ ਰਜ਼ਾ ਜੀ ਆਪਾਂ ਹੁਣ ਤੱਕ ਇੱਥੋਂ ਤੱਕ ਪਹੁੰਚੇ ਆ ਤੇ ਸਿਹਤ ਵਧੀਆ, ਸਾਰਾ ਕੁਝ ਵਧੀਆ ਚੱਲ ਰਿਹਾ, ਸਾਈਕਲ ਵਧੀਆ। ਇੱਕ ਵਾਰੀ ਆਪਾਂ ਢਿੱਲੇ ਜਿਹੇ ਹੋਏ ਸੀਗੇ ਤੇ ਬਾਕੀ ਠੀਕ ਆ ਹੁਣ। ਇੱਧਰ ਬਈ ਪੰਜਾਬੀ ਹੋ ਗਏ ਆ ਸਟਾਰਟ ਮਸ਼ੀਨਾਂ ਵਾਲੇ ਆਪਣੇ, ਕੋਈ ਪਟਿਆਲੇ ਤੋਂ ਬਾਈ, ਜ਼ਿਆਦਾਤਰ ਪਟਿਆਲੇ ਤੋਂ ਹੀ ਆ। ਇੱਥੇ ਵਾਢੀ ਚੱਲ ਪਈ ਆ ਸੋਇਆਬੀਨ ਦੀ ਤੇ ਮਸ਼ੀਨਾਂ ਬਾਈ ਹੁਣੇ ਲੈ ਕੇ ਆਉਂਦੇ ਤੇ ਰਾਹ ਦੇ ਵਿੱਚ ਰੋਕਦੇ ਆ, ਮੋਹ ਪਿਆਰ ਨਾਲ ਚਾਹ ਪਾਣੀ ਪੁੱਛਦੇ ਆ। ਲੰਗਰ ਪ੍ਰਸ਼ਾਦਾ ਆਪਾਂ ਨੂੰ ਕੱਲ੍ਹ ਵੀ ਮਿਲੇ ਸੀ, ਅੱਜ ਵੀ। ਤੇ ਬਾਕੀ ਵਧੀਆ ਪਿਆਰ ਮਿਲਦਾ, ਤੁਸੀਂ ਵਧੀਆ ਪਿਆਰ ਕਰਦੇ ਹੋ ਜੋ ਆਪਾਂ ਨੂੰ ਨਾ ਵੀਡੀਓ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਭ ਦਾ ਬਹੁਤ ਬਹੁਤ ਧੰਨਵਾਦ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਤੇ ਇੰਸਟਾਗ੍ਰਾਮ ਤੇ ਆਪਾਂ ਛੋਟੀ ਛੋਟੀ ਅਪਡੇਟ ਦਿੰਦੇ ਰਹਿੰਦੇ ਤੇ ਫੇਸਬੁੱਕ ਤੇ ਵੀ ਆਪਾਂ ਸੇਮ ਨਾਮ ਤੇ ਆਪਣਾ ਚੈਨਲ ਆ PUNJABI MUSAFIR, ਉੱਤੇ ਆਪਾਂ ਵੀਡੀਓ ਪਾਉਂਦੇ ਆ ਤੇ ਉੱਧਰ ਵੀ ਦੇਖਿਆ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਆ ਫਿਰ ਆਪਾਂ ਕੱਲ੍ਹ ਦੇ ਸਫ਼ਰਾਂ ਤੇ। ਹੁਣ ਆਪਾਂ ਲੰਗਰ ਪ੍ਰਸ਼ਾਦਾ ਛਕਦੇ ਹਾਂ ਤੇ ਨਹਾ ਧੋ ਕੇ ਸੌਂਦੇ ਹਾਂ।
ਨਹਾ ਧੋ ਕੇ ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ ਸੀਗਾ ਤੇ ਇੱਥੇ ਕਾਫੀ ਸਿੱਖਾਂ ਦੇ ਪਰਿਵਾਰ ਆ ਤੇ ਬਾਕੀ ਹਰ ਸ਼ੁੱਕਰਵਾਰ ਇੱਥੇ ਮੈਨੂੰ ਲੱਗਦਾ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਤੇ ਲੰਗਰ ਪ੍ਰਸ਼ਾਦਾ ਬਣਾਉਂਦੇ। ਬਾਕੀ ਦਿਨਾਂ ਦੇ ਵਿੱਚ ਇੱਥੇ ਲੰਗਰ ਪ੍ਰਸ਼ਾਦਾ ਨਹੀਂ ਬਣਦਾ ਸੰਗਤਾਂ ਵਾਸਤੇ। ਤੇ ਦੂਸਰੀ ਜਗ੍ਹਾ ਤੇ ਇੱਕ ਗੁਰਦੁਆਰਾ ਸਾਹਿਬ ਹੋਰ ਹੈਗਾ ਜਿੱਥੇ ਸੰਗਤਾਂ ਆਉਂਦੀਆਂ ਜਾਂਦੀਆਂ, ਜਿਹੜੀਆਂ ਮਤਲਬ ਇੱਥੋਂ ਪਟਨਾ ਸਾਹਿਬ ਤੋਂ ਆ ਕੇ ਇੱਥੇ ਰੁਕਦੀਆਂ ਤੇ ਹਜ਼ੂਰ ਸਾਹਿਬ ਵੱਲ ਨੂੰ ਜਾਂਦੀਆਂ। ਤੇ ਉਹ ਗੁਰਦੁਆਰਾ ਸਾਹਿਬ ਬਾਬਾ ਜੀ ਕਹਿੰਦੇ ਵੀ ਦੇਖ ਲਓ, ਤੇ ਆਪਾਂ ਕਿਹਾ ਵੀ ਆਪਾਂ ਨੂੰ ਤਾਂ ਰਹਿਣ ਦਾ ਟਿਕਾਣਾ ਚਾਹੀਦਾ। ਤੇ ਬਾਬਾ ਜੀ ਕਹਿੰਦੇ ਚਲੋ ਅੱਜ ਪ੍ਰਸ਼ਾਦਾ ਪਾਣੀ ਵੀ ਹੈਗਾ ਵੀ ਇੱਥੇ ਤੁਸੀਂ ਰੁਕ ਜਾਓ, ਤੇ ਵੀ ਨਹੀਂ ਤਾਂ ਤੁਹਾਨੂੰ ਕਮਰਾ ਦੇ ਦੇਣਾ ਏਸੀ ਵਾਲਾ, ਤੇ ਵੀ ਉੱਥੇ ਏਸੀ ਖਰਾਬ ਆ, ਵੀ ਹੋਰ ਸਹੂਲਤ ਹੈ ਨਹੀਂ, ਤੇ ਤੁਸੀਂ ਇੱਥੇ ਹਾਲ ਦੇ ਵਿੱਚ ਪੈ ਜਾਓ, ਇੱਥੇ ਵਧੀਆ ਪੱਖੇ ਲੱਗੇ ਹੋਏ ਆ ਤੇ ਮੱਛਰ ਮੁੱਛਰ ਹੈ ਨਹੀਂ, ਵਧੀਆ ਨੀਂਦ ਆ ਜਾਊਗੀ। ਤੇ ਹੁਣ ਮਿਲਦੇ ਆ ਕੱਲ੍ਹ ਦੇ ਸਫ਼ਰ ਤੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਠੀਕ ਆ ਜੀ, ਫਿਰ ਗੁੱਡ ਨਾਈਟ।